ਇਨਾਂ ਦਾ ਫਲੈਟ ਸੀਗੀ ਜਿੱਥੇ ਕਿ ਕਲਕੱਤੇ ਇਹਨਾਂ ਨੇ ਦੋ ਮਿੰਟ ਬਾਅਦ ਸੇ ਉਤਰੇ ਤਾਂ ਇਹ ਬੱਚਾ ਸਾਡਾ ਭੁਖਾਰੀ ਬਣਿਆ ਹੋਇਆ ਸੀ ਇਹਨਾਂ ਨੇ ਇਹਨੇ ਬੱਚੇ ਨੇ ਸਾਡੇ ਨੇ ਇਹਨਾਂ ਨੂੰ ਕਿਹਾ ਵੀ ਚਾਹ ਪਿਲਾਓ ਇਹ ਪੰਜਾਬੀ ਬੋਲਿਆ ਪੰਜਾਬੀ ਬੋਲਣ ਦੇ ਨਾਤੇ ਇਹਨਾਂ ਨੇ ਐਡਾ ਸਟੈਂਡ ਲਿਆ ਕਿ ਮੈਂ ਇਹਨੂੰ ਪੰਜਾਬ ਛੱਡ ਕੇ ਆਉਂ। ਉਥੋਂ ਹੌਲੀ-ਹੌਲੀ ਕੋਈ ਵੀ ਬੰਦਾ ਇੰਨਾ ਰਿਸਕ ਨਹੀਂ ਲੈ ਸਕਦਾ ਜੀ ਇਹਨਾਂ ਨੇ 3 ਦਿਨ ਆਪਣੇ ਖਰਚੇ ਨਾਲ ਪੰਬੇ ਤੋਂ ਲਿਆ ਕੇ ਕਲਕੱਤੇ ਤੋਂ ਲਿਆ ਕੇ ਸਾਡੇ ਕੋਲੇ ਸੁਪਿਆ ਅਸੀਂ ਤਾਂ ਬਹੁਤ ਬੜਾ ਧੰਨਵਾਦ ਕਰਦੇ ਆ ਕੀ ਨਾਮ ਹੈ ਜੀ ਸ਼ਕਤੀਮਨ ਹੈ ਕੀ ਨਾਮ ਹੈ ਜੀ ਸ਼ਕਤੀਮਨ ਹੈ ਕੀ ਨਾਮ ਹੈ ਜੀ ਸ਼ਕਤੀਮਨ ਹੈ ਕੀ ਨਾਮ ਹੈ ਜੀ ਤੁਹਾਡਾ ਸ਼ਕਤੀਮਨ ਹੈ ਕੀ ਨਾਮ ਹੈ ਜੀ ਤੁਹਾਡਾ ਸ਼ਕਤੀਮਨ ਹੈ ਸ਼ਾਨਮਿਨ ਕਰਵਾਈਏ ਤੇ ਪਰਿਵਾਰ ਮਿਲ ਗਿਆ ਹੈਗਾ ਤੇ ਜਿਹੜਾ ਮੁੰਡਾ ਮੈਨੂੰ ਇਹ ਮਿਲਿਆ ਸੀ ਇਹ ਆਪਣਾ ਸ਼ਕਤੀਮਨ ਦਾ ਨਾਮ ਦੱਸਦਾ ਸੀ ਲੇਕਿਨ ਤੇ ਆ ਕੇ ਪਰਿਵਾਰ ਨੇ ਦੱਸਿਆ ਮੁਬਾਰਕ ਅਲੀ ਦਾ ਨਾਮ ਹੈਗਾ ਦੇ ਹੁੰਦੇ ਭਰਾ ਤੇ ਪਰਿਵਾਰ ਸਾਰਾ ਆ ਚੁੱਕਿਆ ਹੈ ਤੇ ਮੈਂ ਉਹਨਾਂ ਨੂੰ ਪੁਲਿਸ ਦੀ ਨਿਗਰਾਨੀ ਦੇ ਵਿੱਚ ਸਾਰੀ ਫਾਰਮੈਲਟੀ ਕਾਨੂੰਨੀ ਕਾਰਵਾਈ ਕਰਕੇ ਤੇ ਉਹਨਾਂ ਦੇ ਪਰਿਵਾਰ ਨੂੰ ਸੌਂਪ ਦਿੱਤਾ ਹੈ ਜੀ। ਭਜੀ ਸਰਦਾਰਾ ਖਾਨ ਜੀ ਜੀ ਨੌਜਵਾਨ ਨੂੰ ਕਿਹੜਾ ਭਤੀਜਾ ਹੈ ਜੀ ਮੇਰਾ ਤੇ ਕਿਵੇਂ ਮੈਸੇਜ ਕਰ ਰਹੇ ਹੋ ਇੰਨੇ ਲੰਮੇ ਅਸੇਬਾਦ ਤੋਂ ਤੁਹਾਡਾ ਭਤੀਜਾ ਤੁਹਾਨੂੰ ਮਿਲਿਆ ਬਹੁਤ ਬਹੁਤ ਵੱਡੀ ਖੁਸ਼ੀ ਮਹਿਸੂਸ ਕਰ ਰਿਹਾ ਸਭ ਤੋਂ ਪਹਿਲਾਂ ਤਾਂ ਮੈਂ ਰਾਜਕੁਮਾਰ ਜੀ ਦਾ ਧੰਨਵਾਦ ਕਰਦਾ ਕਿ ਇਸ ਤਰ੍ਹਾਂ ਦੇ ਇਨਸਾਨ ਨੂੰ ਇੱਕ ਸਨਮਾਨਤ ਕਰਨਾ ਛੋਟਾ ਜਿਹਾ ਕੰਮ ਹੈ ਕਿ ਅਸੀਂ ਖੁਦਾ ਅੱਗੇ ਇੱਕ ਬੇਨਤੀ ਕਰਦੇ ਹਾਂ ਕਿ ਇਹਨਾਂ ਦੀ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰੇ ਖੁਦਾ ਇਸ ਤਰ੍ਹਾਂ ਦੇ ਇਨਸਾਨ ਬਹੁਤ ਘੱਟ ਨੇ ਤੇ ਬਹੁਤ ਲੋਕਾਂ ਨੂੰ ਇਸ ਤਰ੍ਹਾਂ ਮਤਲਬ ਕਰਨਾ ਚਾਹੀਦਾ ਜਿਵੇਂ ਰਾਜਕੁਮਾਰ ਜੀ ਨੇ ਕਰਿਆ ਰਾਜਕੁਮਾਰ ਜੀ ਨੇ ਇਹਨਾਂ ਦਾ ਫਲੈਟ ਸੀਗੀ ਜਿੱਥੇ ਕਿ ਕੋਲਕਾਤੇ ਇਹਨਾਂ ਨੇ 2 ਮਿੰਟ ਬਾਅਦ ਸੇ ਉਤਰੇ ਤਾਂ ਇਹ ਬੱਚਾ ਸਾਡਾ ਭੁਖਾਰੀ ਬਣਿਆ ਹੋਇਆ ਸੀ ਇਹਨਾਂ ਨੇ ਇਹਨੇ ਬੱਚੇ ਨੇ ਸਾਡੇ ਨੇ ਇਹਨਾਂ ਨੂੰ ਕਿਹਾ ਵੀ ਚਾਹ ਪਿਲਾਓ ਇਹ ਪੰਜਾਬੀ ਬੋਲਿਆ ਪੰਜਾਬੀ ਬੋਲਣ ਦੇ ਨਾਤੇ ਇਹਨਾਂ ਨੇ ਐਡਾ ਸਟੈਂਡ ਲਿਆ ਕਿ ਮੈਂ ਇਹਨੂੰ ਪੰਜਾਬ ਛੱਡ ਕਿਉਂ ਉਥੋਂ ਹੌਲੀ ਹੌਲੀ ਕੋਈ ਵੀ ਬੰਦਾ ਇੰਨਾ ਰਿਸਕ ਨਹੀਂ ਲੈ ਸਕਦਾ ਜੀ ਇਹਨਾਂ ਨੇ 3 ਦਿਨ ਆਪਣੇ ਖਰਚੇ ਨਾਲ ਬੰਬੇ ਤੋਂ ਲਿਆ ਕੇ ਕੋਲਕੱਤਾ ਤੋਂ ਲਿਆ ਕੇ ਸਾਡੇ ਕੋਲੇ ਸੌਪਿਆ ਅਸੀਂ ਤਾਂ ਬਹੁਤ ਵੱਡਾ ਧੰਨਵਾਦ ਕਰਦੇ ਆਂ ਪਬਲਿਕ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਜਿਹਦੇ ਬੱਚੇ ਖੋਏ ਹੋਏ ਨੇ ਇਸ ਤਰ੍ਹਾਂ ਦਾ ਸਨਮਾਨਿਤ ਕਰਨਾ ਚਾਹੀਦਾ ਉਹਨਾਂ ਨੂੰ ਇਸ ਤਰ੍ਹਾਂ ਦਾ ਇਨਸਾਨ ਹਰ ਬੰਦੇ ਨੂੰ ਬਣਨਾ ਚਾਹੀਦਾ ਇਹਨਾਂ ਦਾ ਅਸੀਂ ਬਹੁਤ ਵੱਡਾ ਧੰਨਵਾਦ ਕਰਦੇ ਆਂ ਉਦੋਂ ਬਾਅਦ ਚ ਇਹਨਾਂ ਨੇ ਇੱਥੇ ਲੈ ਲਿਆਉਣ ਤੋਂ ਬਾਅਦ ਮਹਿੰਦਰ ਸਿੰਘ ਜੀ ਕੋਲੇ ਲੈ ਸਾਡੇ ਨਜ਼ਦੀਕੀ ਨੇ ਮਹਿੰਦਰ ਸਿੰਘ ਜੀ ਬਹੁਤ ਨਜ਼ਦੀਕੀ ਨੇ ਇਹਨਾਂ ਨੇ ਇੰਨੀ ਮਿਹਨਤ ਕੀਤੀ ਜਿਹਦੀ ਕੀਮਤ ਕੋਈ ਨਹੀਂ ਇਹਨਾਂ ਨੇ ਮਤਲਬ ਕਿਹਾ ਕਿ ਆਪਣੇ ਏਰੀਏ ਦਾ ਬੱਚਾ ਹੈ ਉਹ ਤੋਂ ਪੁੱਛੋ ਉਹ ਤੋਂ ਪੁੱਛ ਇਹਨਾਂ ਨੇ ਆਪਣਾ ਕੰਮ ਛੱਡਤਾ ਮਹਿੰਦਰ ਸਿੰਘ ਜੀ ਨੇ ਏਸੇ ਕੰਮ ਤੇ ਹੋ ਗਏ ਹੌਲੀ ਹੌਲੀ ਕਰਦਿਆਂ ਕਰਦਿਆਂ ਉਦੋਂ ਬਾਅਦ ਚ ਫਿਰ ਅਸੀਂ মিডিਆ ਦਾ ਧੰਨਵਾਦ ਕਰਦੇ ਆ ਜੀ ਜਿਨ੍ਹਾਂ ਨੇ ਇਹ ਵੀਡੀਓ ਪਾਈ ਵੀਡੀਓ ਪਾਉਣ ਤੋਂ ਬਾਅਦ ਸਾਡੇ ਪਿੰਡ ਚ ਪਤਾ ਲੱਗਾ ਪਤਾ ਲੱਗਣ ਤੋਂ ਬਾਅਦ ਫਿਰ ਮਹਿੰਦਰ ਸਿੰਘ ਜੀ ਨਾਲ ਅਸੀਂ ਕੰਡਕਟ ਕਰਿਆ ਕੰਡਕਟ ਕਰਕੇ মিডিਆ ਦਾ ਅਸੀਂ ਬਹੁਤ ਜ਼ਿਆਦਾ ਧੰਨਵਾਦ ਸਮੇਂ ਤੋਂ ਲਾਪਤਾ ਸੀ ਕੋਟਪੀਜਾ ਇਹ 6 7 ਸਾਲ ਤੋਂ ਹਿੰਦੀ 6 7 ਸਾਲ ਤੋਂ ਲਾਪਤ ਸੀ ਜੀ ਇਹ ਢਾਈ ਸਾਲ ਤਕਰੀਬਨ ਪਹਿਲਾਂ ਕਿਸੇ ਕੋਲੇ ਆ ਗਿਆ ਸੀ ਆਇਆ ਹੋਇਆ ਜਦੋਂ ਇਹ ਸਾਡੇ ਭਤੀਜੇ ਮਤਲਬ ਉੱਥੇ ਗਏ ਤਾਂ ਇਹ ਗਾਇਬ ਹੋ ਗਿਆ ਸੀ ਉੱਥੋਂ ਉਹ ਇਹ ਮੰਨੋ ਤੁਸੀਂ ਵੀ ਫੇਰ ਫੇਰ ਗਾਇਬ ਹੋ ਗਿਆ ਜੀ ਉਹ ਬੰਦੇ ਨੂੰ ਜਿਹੜੇ ਕੋਣ ਜਿੰਨੇ ਫੜਿਆ ਸੀ ਜੀ ਉਹ ਪਸਤਾ ਰਿਹਾ ਸੀ ਵੀ ਮੈਂ ਕਿਉਂ ਇੱਕ ਰਾਤ ਹੋਰ ਰੱਖ ਲੈਂਦਾ ਤਾਂ ਤੁਹਾਨੂੰ ਮਿਲ ਜਾਂਦਾ ਨੇ ਲੰਮੇ ਸਮੇਂ ਤੋਂ ਲਾਪਤਾ ਰਹੇ ਵਿੱਚ ਦੀ ਪਰਿਵਾਰ ਨੇ ਉਮੀਦਾਂ ਵੀ ਹਾਰੀਆਂ ਹੋਈਆਂ ਹਨ ਵੀ ਨਹੀਂ ਮਿਲੇਗਾ ਬਿਲਕੁਲ ਉਮੀਦਾਂ ਹਾਰੀਆਂ ਹੋਈਆਂ ਸੀ ਜੀ ਪਰਿਵਾਰ ਨੂੰ ਤਾਂ ਇਹ ਸੀ ਜੇ ਇਹ ਦੇਖੋ ਤੁਸੀਂ ਵੀ ਜੇ ਇੱਕ ਦੋ ਮਹੀਨੇ ਨਾ ਬੰਦਾ ਘਰ ਆਵੇ ਇੱਕ ਹਫਤਾ ਨਾ ਘਰ ਆਵੇ ਆਪਾਂ ਉਮੀਦ ਤਾਂ ਵੀ ਛੱਡ ਦੇਣੇ ਇਹ ਤਾਂ 6-7 ਸਾਲ ਹੋ ਗਏ ਸੀ ਉਮੀਦ ਬਿਲਕੁਲ ਖਤਮ ਸੀ ਜੀ ਅਸੀਂ ਸਾਰਿਆਂ ਦਾ ਪਰਿਵਾਰ ਵੱਲੋਂ ਪਿੰਡ ਵੱਲੋਂ ਆਪਣੇ ਵੱਲੋਂ ਧੰਨਵਾਦ ਕਰਦੇ ਹਾਂ ਕਿ ਰਾਜਕੁਮਾਰ ਜੀ ਵਰਗੇ ਮਹਿੰਦਰ ਸਿੰਘ ਜੀ ਵਰਗੇ ਤੇ ਮੀਡੀਆ ਇਸ মিডিਆ ਦਾ ਸੀ ਬਹੁਤ ਧੰਨਵਾਦੀਆਂ ਦੇਖੋ ਆਪਣੇ ਕੰਮ ਛੱਡ ਕੇ ਸਾਡੇ ਵੀਡੀਓ ਪਾਈ ਤਾਂ ਹਰ ਬੰਦੇ ਨੂੰ ਪਤਾ ਲੱਗਿਆ ਸਾਡੇ ਪਿੰਡ ਚ ਅਸੀਂ ਇਕੱਲੇ ਅਸੀਂ ਨਹੀਂ ਖੁਸ਼ੀ ਮਨਾ ਰਹੇ ਇਹ ਇਹ ਸਾਡਾ ਪਿੰਡ ਹੁਣ ਅਸੀਂ ਇਹਨਾਂ ਨੂੰ ਲੈ ਕੇ ਜਾਣਾ ਹੈ ਪਿੰਡ ਸਨਮਾਨਿਤ ਕਰਾਂਗੇ ਸਾਡੇ ਸਾਰੇ ਪਿੰਡ ਨੂੰ ਖੁਸ਼ੀ ਹੋਈ ਹੋਈ ਹੈ ਇਹ ਗੱਲ ਦੀ ਮੁਬਾਰਕਪੁਣੇ ਘਰ ਆ ਰਿਹਾ ਹੁੰਦਾ ਹੀ ਹੈ ਜੀ ਹਰ ਬੱਚੇ ਨੂੰ ਮਤਲਬ ਇਹ ਹੈ ਗੱਲ ਇਹਨੂੰ ਵੀ ਇਹ ਸੀ ਵੀ ਮੈਂ ਆਪਣੇ ਘਰ ਜਾਣਾ ਹੈ ਰਾਜਕੁਮਾਰ ਜੀਆ ਨੇ ਇੰਨੀ ਕਰੀਤ ਦੇਖੋ ਇਹ ਦੱਸ ਰਹੇ ਨੇ ਕਿ ਮੈਂ ਚਾਹ ਪੀਣੀ ਆ ਪੀ ਲੈ ਬੇਟਾ ਮੈਂ ਸਮੋਸਾ ਖਾਣਾ ਖਾਲਾ ਬੇਟਾ ਆ ਕੱਪੜਾ ਲੈਣਾ ਲੈ ਲੈ ਬੇਟਾ ਇਹਨਾਂ ਨੇ ਪੂਰਾ ਖਰਚਾ ਕਰਿਆ ਇਕੱਲਾ ਲਿਆਉਣ ਦਾ ਨਹੀਂ ਜੀ ਪੂਰਾ ਖਰਚਾ ਵੀ ਕਰਿਆ ਇਹਨਾਂ ਨੇ ਵੀ ਦੇਖੋ ਤੁਸੀਂ ਇਨਸਾਨ ਐਡੇ ਵਧੀਆ ਇਨਸਾਨ ਬਹੁਤ ਜ਼ਿਆਦਾ ਵਧੀਆ ਸੋ ਲਾਸਟ ਤੇ ਫਿਰ ਮੈਂ ਤੇ ਜਿਵੇਂ ਨੌਜਵਾਨ ਨੇ ਅਬਦਾ ਨਾਮ ਸ਼ਕਤੀ ਕਿੰਨਾ ਕਿਤੇ ਦਿਮਾਗੀ ਤੌਰ ਤੇ ਵੀ ਤੁਹਾਡਾ ਭਤੀਜਾ ਕਿਸੇ ਹਿਸਾਬ ਨਾਲ ਬਿਮਾਰ ਹੈਗਾ ਜੇ ਦਿਮਾਗੀ ਮਾਗੀ ਠੀਕ ਨਹੀਂ ਹੈ ਇਹ 20% ਦੀ ਕੱਟ ਕਰਦਾ ਇਹਨੂੰ ਬਚਪਨ ਤੋਂ ਸ਼ਕਤੀਮਾਨ ਕਹਿੰਦੇ ਹੁੰਦੇ ਸੀ ਬੱਚੇ ਉਹੀ ਬਸ ਇਹਦੇ ਦਿਮਾਗ ਵਿੱਚ ਸੀ ਵੀ ਮੈਂ ਸ਼ਕਤੀਮਾਨ ਆ ਇਹਦਾ ਆਪਣਾ ਆਪਣਾ ਨਾਂ ਇਹ ਸ਼ਕਤੀਮਾਨ ਸੀ ਬੱਚਿਆਂ 'ਚ ਖੇਡਦਾ ਹੋਇਆ ਇਹ ਸ਼ਕਤੀਮਾਨ ਹੀ ਕਹਿੰਦਾ ਹੁੰਦਾ ਸੀ ਆਪਣੇ ਆਪ ਨੂੰ ਠੀਕ ਹਾਂਜੀ ਰਸ਼ਕੁਮਾਰ ਜਿਹੜਾ ਨੌਜਵਾਨ ਤੁਮ ਹੋ ਗਿਆ ਸੀ ਕਲਕੱਤਾ ਦੀਆਂ ਸੜਕਾਂ ਤੇ ਕਿਵੇਂ ਲੱਗੇ ਤੁਸੀਂ ਕਿਹਾ ਚੌਂਸ ਨੂੰ ਪਰਿਵਾਰ ਦੇ ਲੋਕਾਂ ਨੂੰ ਸੌਂਪ ਦਿੱਤਾ ਸੀ ਹਾਂਜੀ ਮੈਂ ਕੱਲ ਪਹੁੰਚਿਆ ਸੀ ਤੇ ਤੇ ਇਤੋਂ ਮਹਿੰਦਰ ਸਿੰਘ ਜੀ ਨਾਲ ਮੈਂ ਮਿਲਿਆ ਤਾਂ ਉਹਨਾਂ ਨੇ ਫਿਰ মিডিਆ ਨੂੰ ਬੁਲਾ ਕੇ ਇਹ ਆਪਣਾ ਛਾਂਮਨ ਕਰਵਾਈਏ ਤੇ ਪਰਿਵਾਰ ਮਿਲ ਗਿਆ ਹੈਗਾ ਤੇ ਜਿਹੜਾ ਮੁੰਡਾ ਮੈਨੂੰ ਇਹ ਮਿਲਿਆ ਸੀ ਇਹ ਆਪਣਾ ਉਹ ਸ਼ਕਤੀਮਾਨ ਦਾ ਨਾਮ ਦੱਸਦਾ ਸੀ ਲੇਕਿਨ ਅੱਤਿਆਗੇ ਪਰਿਵਾਰ ਨੇ ਸਿੱਖ ਮੁਬਾਰਕ ਅਲੀ ਦਾ ਨਾਮ ਹੈਗਾ ਤੇ ਉਹਦੇ ਭਰਾ ਤੇ ਪਰਿਵਾਰ ਸਾਰਾ ਆ ਚੁੱਕਿਆ ਹੈਗਾ ਤੇ ਮੈਂ ਉਹਨਾਂ ਨੂੰ ਪੁਲਿਸ ਦੀ ਨਿਗਰਾਨੀ ਦੇ ਵਿੱਚ ਸਾਰੀ ਫਾਰਮੈਲਟੀ ਕਾਨੂੰਨੀ ਕਾਰਵਾਈ ਕਰਕੇ ਤੇ ਉਹਨਾਂ ਦੇ ਪਰਿਵਾਰ ਨੂੰ ਸੌਂਪ ਦਿੱਤਾ ਹੈਗਾ ਅੱਜ ਸਨਮਾਨ ਕੀਤਾ ਗਿਆ ਕਮੇਟੀ ਵੱਲੋਂ ਵੀ ਤੇ ਪੁਲਿਸ ਅਧਿਕਾਰੀਆਂ ਵੱਲੋਂ ਵੀ ਕਿਸ ਤਰ੍ਹਾਂ ਲੱਗ ਰਿਹਾ ਹੈ ਦੇਖੋ ਮੈਨੂੰ ਬਹੁਤ ਖੁਸ਼ੀ ਹੈ ਕਿ ਬੱਚਾ ਆਪਣੇ ਘਰ ਪਹੁੰਚਾ ਤੇ ਮੈਨੂੰ ਤੁਸੀਂ ਜਿਹੜਾ ਇੱਥੇ ਇੱਥੇ ਦੀ ਕਮੇਟੀ ਨੇ ਆਪਣੇ ਵਿਸ਼ਕਰਮਾ ਸੁਸਾਇਟੀ ਕਮੇਟੀ ਨੇ ਆਪਣੇ ਪੁਲਿਸ ਡਿਪਾਰਟਮੈਂਟ ਨੇ ਮੈਨੂੰ ਸਨਮਾਨ ਕੀਤਾ ਦਿੱਤਾ ਹੈਗਾ ਤੇ ਮੈਂ ਇਸ ਗੱਲ ਦਾ ਬਹੁਤ ਧੰਨਵਾਦੀ ਹਾਂ ਤੇ ਹੋਰ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦਾ ਬੇਅਸਰਾ ਹੀ ਅਗਰ ਤੁਹਾਨੂੰ ਕੋਈ ਅਸਾ ਐਸੀ ਆਤਮਾ ਕੋ ਭਟਕਦੀ ਮਿਲਦੀ ਹੈ ਅਗਰ ਇਸੇ ਤਰ੍ਹਾਂ ਕੋਈ ਬੱਚੇ ਗਵਾਚੇ ਹੈਗੇ ਦੁਨੀਆ 'ਚ ਬਹੁਤ ਹੈਗੇ ਆ ਬੜੇ ਮਾਪੇ ਰੋ ਰਹੇ ਹੈਗੇ ਲੱਭ ਰਹੇ ਹੈਗੇ ਜਿਹਨਾਂ ਨੂੰ ਨਹੀਂ ਮਿਲ ਰਹੇ ਹੈਗੇ ਅਗਰ ਕੋਈ ਐਦਾਂ ਦਾ ਕਦਮ ਚੱਕੇਗਾ ਤਾਂ ਇਹ ਬਹੁਤ ਅੱਛੀ ਗੱਲ ਹੈ ਜੀ ਬਹੁਤ ਅੱਛੀ ਗੱਲ ਹੈਗੀ ਕਿ ਮਤਲਬ ਅਗਰ ਲੋਕ ਇਸੇ ਤਰ੍ਹਾਂ ਹੋਰ ਵੀ ਕਦਮ ਚੱਕਣ ਤਾਂ ਇਸ ਤਰ੍ਹਾਂ ਦੇ ਬਹੁਤ ਵਿਛੜੇ ਬੱਚੇ ਹਜ਼ਾਰਾਂ ਲੱਖਾਂ ਬੱਚੇ ਗੁੰਮ ਹੈਗੇ ਆ ਜਿਹੜੇ ਮਿਲ ਸਕਦੇ ਹੈਗੇ ਅਗਰ ਥੋੜਾ ਜਿਹਾ ਕੋਈ ਕੋਸ਼ਿਸ਼ ਕਰੇਗਾ ਤਾਂ ਥੋੜੀ ਮੈਂ ਕੀਤੀ ਮੈਂ ਕਾਮਯਾਬ ਹੋਇਆ ਹਰ ਕੋ ਦੂਸਰਾ ਕਰੇ ਉਹ ਜਰੂਰ ਕਾਮਯਾਬ ਹੋਏਗਾ ਮਾਪਿਆ ਦੀ ਆਤਮਾ ਖੁਸ਼ ਹੋਏਗੀ ਹਾਂਜੀ ਜੀ ਮੇਰਾ ਨਾਮ ਮਹਿੰਦਰ ਸਿੰਘ ਹੈ ਵਿਸ਼ਵਗੁਰਮੰਦਰ ਪਹਾਣੀਗੜ ਵਿਖੇ ਬੈ ਸੈਕਟਰੀ ਵਜੋਂ ਆਪਣਾ ਸੇਵਾ ਨਿਭਾਉਣਾ ਤੇ ਨਾਲ ਹੀ ਮੇਰਾ ਆਪਣਾ ਕਾਰੋਬਾਰ ਹੈ ਕਿਸ ਤਰ੍ਹਾਂ ਦੇਖੋ ਜੀ ਤੁਹਾਡੀ ਕਮੇਟੀ ਵੱਲ ਜਿਹੜਾ ਉਪਰਾਲਾ ਕੀਤਾ ਗਿਆ ਇੱਕ ਨੌਜਵਾਨ ਨੂੰ ਉਸਦੇ ਵਿਛੜੇ ਪਰਿਵਾਰ ਨਾਲ ਬਲਵਾ ਦਿੱਤਾ ਤੁਸੀਂ ਬਹੁਤ ਹੀ ਖੁਸ਼ੀ ਦੀ ਗੱਲ ਹੈ ਸਾਡੇ ਸਾਡੇ ਵਿਸ਼ਵਗੁਰਮਾ ਕਮੇਟੀ ਨੂੰ ਸਾਡੇ ਵਿਸ਼ਵਗੁਰਮਾ ਬੰਸੀਆਂ ਨੂੰ ਸਾਰਿਆਂ ਨੂੰ ਜਿਨ੍ਹਾਂ ਨੇ ਜਿਨ੍ਹਾਂ ਸਦਕਾ ਜੇ ਉਹਨਾਂ ਨੇ ਮੈਨੂੰ ਸੈਕਟਰੀ ਥਾਪਿਆ ਤਾਂ ਅੱਜ ਮੈਂ ਉਹਨਾਂ ਦੇ ਨਾਲ ਖੜ ਕੇ ਇਹੋ ਜਿਹਾ ਵਧੀਆ ਅਪਰਾਧ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਹੈ ਸੋਹਣ ਪਰਿਵਾਰ ਨੂੰ ਸੌਦੇ ਤਾਂ ਬੱਚਾ ਦੀ ਪੁਸ਼ਟੀ ਕਰ ਹਾਂ ਹੁਣ ਅਸੀਂ ਇਹ ਬੱਚਾ ਕਿਉਂਕਿ ਇਹ ਇਹਦਾ ਨਾਮ ਐਸੇ ਸ਼ਕਤੀਮਾਨ ਇਹ ਕਹਿੰਦਾ ਸੀ ਪਰ ਮੇਰੇ ਅੰਦਾਜ਼ੇ ਮੁਤਾਬਕ ਸ਼ਕਤੀਮਾਨ ਕੋਈ ਨਾਂ ਹੁੰਦਾ ਨਹੀਂ ਤੇ ਮੈਨੇ ਇੱਕ ਹੋਟਲ ਦੇ ਨਾਂ ਤੋਂ ਅੰਦਾਜ਼ਾ ਲਾਇਆ ਤੇ ਇਹਦੇ ਦੱਸਣ ਮੁਤਾਬਕ ਵੀ ਮੇਰਾ ਭਰਾ ਇੱਕ ਰੋਟਾਵੇਟਰ ਦਾ ਕੰਮ ਕਰਦਾ ਹੈ ਜੀ ਜਿਸ ਕਰਕੇ ਅੰਦਾਜ਼ੇ ਲਾਉਣ ਕਰਕੇ ਮੋਂਨਾ ਵਰਕਸ਼ਾਪਾਂ ਵਿੱਚ ਜਾਣ ਦੀ ਕੋਸ਼ਿਸ਼ ਕੀਤੀ ਕੱਲ ਸ਼ਾਮ ਹਨੇਰਾ ਹੋ ਗਿਆ ਅੱਜ ਸਵੇਰੇ ਫਿਰ ਇਹਨਾਂ ਨੂੰ ਰਾਤ ਫਿਰ ਤਕਰੀਬਨ ਇੱਕ ਸਾਢੇ ਮੈਂ ਧੰਨਵਾਦ ਦੀਆਂ ਮੀਡੀਆ ਦਾ ਜਿਨ੍ਹਾਂ ਨੇ ਇੱਕ ਬਾਈਟ ਪਾ ਕੇ ਇਸ ਬੱਚੇ ਨੂੰ ਇਹਦੇ ਕਰਜ਼ਾਂ ਨੂੰ ਮਿਲਾਉਣ ਵਿੱਚ ਆਪਣੀ ਪੂਰੀ ਕੋਸ਼ਿਸ਼ ਕੀਤੀ ਹੈ ਪੂਰੀ ਮਦਦ ਕੀਤੀ ਹੈ ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਦਿੱਲੀ ਦੇ ਵਪਾਰੀ ਰਾਜ ਕੁਮਾਰ ਵੱਲੋਂ ਵੀ ਇੱਕ ਇਹ ਉਪਰਾਲਾ ਕੀਤਾ ਗਿਆ ਉਹ ਵੀ ਅਣਜਾਣ ਵਿਅਕਤੀ ਤੇ ਪ੍ਰਤੀ ਅੱਜ ਕੱਲ ਜਿਹਦੀ ਜਾਣ ਪਛਾਣ ਹੋਵੇ ਉਹ ਵੀ ਨਹੀਂ ਇਦਾਂ ਇੰਨਾ ਕਰਦਾ ਕਿਸੇ ਦਾ ਮੈਂ ਸਮਝਦਾ ਪਿੱਛੇ ਸ਼੍ਰੀ ਰਾਮ ਰਾਜਕੁਮਾਰ ਜੀ ਵਰਗਾ ਇਸ ਦੁਨੀਆ ਤੇ ਕੋਈ ਕੋਈ ਟਾਮੇ ਟਾਮੇ ਬੰਦੇ ਹੁੰਦੇ ਨਹੀਂ ਜਿਨ੍ਹਾਂ ਨੇ ਪੈਸੇ ਦੀ ਪਰਵਾਹ ਨਾ ਕਰਦੇ ਹੋਏ ਆਪਣੇ 4 ਦਿਨਾਂ ਦੀ ਜਿਹੜੀ ਵਿਅਸਤਤਾ ਹੈ ਉਹਨੂੰ ਵੀ ਰੋਕਦੇ ਹੋਏ ਇਸ ਬੱਚੇ ਨੂੰ ਆਪਣੇ ਘਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਮੈਨੂੰ ਮਿਲਣ ਤੇ ਜਦੋਂ ਮੈਨੂੰ ਇਹ ਪਤਾ ਲੱਗਿਆ ਵੀ ਇਹ ਬੱਚਾ ਕੋਈ ਸਾਡੇ ਏਰੀਆ ਦਾ ਹੈ ਆਪਣੇ ਨਾਂ ਦੱਸਿਆ ਇਹਨੇ ਸਮਾਣਾ ਭਵਾਨੀਗੜ ਤਾਂ ਮੇਰੀ ਪੂਰੀ ਕੋਸ਼ਿਸ਼ ਹੋਈ ਵੀ ਕਿਵੇਂ ਨਾ ਕਿਵੇਂ ਇਹ ਬੱਚਾ ਆਪਣੇ ਘਰ ਪਹੁੰਚ ਸਕੇ ਤੋ ਤੁਹਾਡਾ ਸਾਰਿਆਂ ਮੀਡੀਆ ਦਾ ਸਹਿਯੋਗ ਸਦਕਾ ਹੀ ਅੱਜ ਇਹ ਬੱਚਾ ਆਪਣੇ ਘਰ ਖੁਸ਼ੀ-ਖੁਸ਼ੀ ਜਾ ਰਿਹਾ ਹੈ ਜੀ ਤੇ ਮੈਨੂੰ ਮੇਰੇ ਮਨ ਨੂੰ ਮੇਰੇ ਮੈਂ ਭਗਵਾਨ ਵਿਸ਼ਵਕਰਮਾਂ ਜੀ ਕੀ ਬਰਦਾਸ਼ਤ ਕਰਦਾ ਕਿ हे ਪਰਮਪਿਤਾ ਪਰਮਾਤਮਾ ਜਿਸ ਵੀ ਇਨਸਾਨ ਨੇ ਇੰਨੀ ਕੋਸ਼ਿਸ਼ ਸਦਕਾ ਮਿਹਨਤ ਸਦਕਾ ਅੱਜ ਸਾਡੇ ਤੱਕ ਇਸ ਬੱਚੇ ਨੂੰ ਪਹੁੰਚਾਇਆ ਆਪਣੇ ਘਰ ਤੱਕ ਪਹੁੰਚਦਾ ਕੀਤਾ ਪਰਮਾਤਮਾ ਉਹਨੂੰ ਦਿਨ-ਦੁਗਣੀ ਰਾਤ ਚੋਂ ਅਗਨੀ ਤਰੱਕੀ ਬਖਸ਼ੇ ਹਾਂਜੀ ਸਰ ਤੁਹਾਡਾ ਨਾਮ ਐਸੇ ਕਰਨ ਸਿੰਘ ਸਰ ਇਹ ਕੀ ਮਾਮਲਾ ਜਿਹੜਾ ਨੌਜਵਾਨ ਅਕਬਰ ਅਲੀ ਜਿਹੜਾ ਅੱਜ ਇਹ ਇੱਕ ਦਾਸ ਕੁਮਾਰ ਜੋ ਦਿੱਲੀ ਦੇ ਵਪਾਰੀ ਮੁਕੰਦ ਦੇ ਸਿਲਸਿਲੇ ਵਿੱਚ ਕਲਕੱਤੇ ਗਏ ਹੋਏ ਸੀ ਇਹਨਾਂ ਨੂੰ ਸੜਕਾਂ ਦੇ ਉੱਪਰ ਕੋਈ ਨਾਮ ਉਲੰਭ ਵਿਅਕਤੀ ਘੁੰਮਦਾ ਮਿਲਿਆ ਜਿਸ ਨੇ ਆਪਣਾ ਨਾਮ ਸ਼ਕਤੀਮਾਨ ਦੱਸਿਆ ਠੀਕ ਹੈ ਉਹਦੀ ਪੰਜਾਬੀ ਬੋਲੀ ਤੋਂ ਉਹਨਾਂ ਨੇ ਅੰਦਾਜ਼ਾ ਲਾਇਆ ਕਿ ਇਹ ਪੰਜਾਬ ਦਾ ਹੈ ਤੇ ਜਿਸ ਨੇ ਉਸ ਨਾਲ ਗੱਲਬਾਤ ਕੀਤੀ ਤੇ ਉਹ ਕਿਸੇ ਟ੍ਰੇਨ ਰਾਹੀ ਦਿੱਲੀ ਤੋਂ ਉਹ ਨਿਕਲ ਕੇ ਲੱਗੇ ਪੁੱਜਿਆ ਉਹ ਅੱਜ ਮੋਤਵਾਰ ਪੁਰਸ਼ਾਂ ਦੀ ਹਾਜ਼ਿਰ ਵਿੱਚ ਇਸ ਲੜਕੇ ਨੂੰ ਪਰਿਵਾਰ ਦੇ ਸੌਪਿਆ ਗਿਆ ਪਰਿਵਾਰ ਨੂੰ ਸੌਪਿਆ ਗਿਆ ਜੀ ਪਰਿਵਾਰ ਕਿੱਥੋਂ ਦਾ ਸੀ ਜੀ ਪਰਿਵਾਰ ਰਸੂਲਪੁਰਸ਼ਣਾ ਦਾ ਜੀ ਉਹਦੇ ਦੋ ਭਰਾ ਉਹਨੇ ਆਪਣੇ ਭਰਾਵਾਂ ਦੀ ਪਛਾਣ ਕੀਤੀ ਵੀ ਇਹ ਮੇਰੇ ਭਰਾ ਹਨ ਸਰ ਕਿਸੇ ਪ੍ਰਕਾਰ ਦਾ ਮਾਨਸਿਕ ਪਰੇ ਨੂੰ ਜੀ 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 ਇਹਨਾਂ ਨੂੰ ਦੱਸਿਆ ਜੋ ਸਮੇਤੋਂ ਕਰੋ ਗਿਆ ਸੀ ਮੈਂਨੂੰ ਦਮਾਗੀ ਤੌਰ ਤੇ ਪਰੇਸ਼ਾਨ ਸੀ ਇਹ ਬਾਰੇ ਕੀ ਕਹਿਣਾ ਚਾਹੁੰਦੇ ਜਿਹੜੇ ਬਹੁਤ ਹੀ ਰੱਬ ਰੂਪ ਬੰਦੇ ਨੇ ਜੀ ਜਿਨ੍ਹਾਂ ਨੇ ਆਪਣੇ ਖਰਚੇ ਤੇ ਮੈਂ ਕਿੱਥੇ ਪਹੁੰਚਿਆ ਉਹਦਾ ਸਾਰੀ ਉਮਰ ਅਸੀਂ ਦੇਣੀ ਰਾਂਗੇ ਬਿਲਕੁਲ ਸਾਨੂੰ ਪੰਡਿਤ ਸਾਹਿਬਾਨ ਨੂੰ ਅੱਜ ਸਨਮਾਨ ਦਿੱਤਾ ਗਿਆ ਤੱਕ ਪਰ ਸਾਹਿਬ ਨੂੰ ਸਨਮਾਨ ਦਿੱਤਾ ਗਿਆ ਜੀ ਨੂੰ ਥੈਂਕ ਯੂ ਬਰੋ